ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਸੂਬੇ ਦੇ ਵਿੱਚ ਚੋਰਾਂ ਲੁਟੇਰਿਆਂ ਦਾ ਆਤੰਕ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਨਵੀਆਂ ਤਸਵੀਰਾਂ ਮਾਨਸਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਰ ਰਾਤ ਇੱਕ ਗਲੀ ਦੇ ਵਿੱਚ ਦਬੇ ਦਬੇ ਪੈਰੀ ਤਿੰਨ ਚੋਰ ਘੁੰਮਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਿੰਨ ਚੋਰ ਗਲੀ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਚੋਰੀ ਦੇ ਇਰਾਦੇ ਦੇ ਨਾਲ ਇਹ ਗਲੀ ਦੇ ਵਿੱਚ ਘੁੰਮ ਰਹੇ ਨੇ ਤੇ ਇਹਨਾਂ ਦੇ ਵੱਲੋਂ ਇੱਕ ਘਰ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਹੱਥਾਂ ਦੇ ਵਿੱਚ ਹਥਿਆਰ ਇਹਨਾਂ ਨੇ ਫੜੇ ਹੋਏ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਚੋਰੀ ਦੇ ਇਰਾਦੇ ਦੇ ਨਾਲ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ। ਤਾਂ ਮਾਨਸਾ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਚੋਰਾਂ ਲੁਟੇਰਿਆਂ ਦਾ ਆਤੰਕ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜਦੋਂ ਇਹਨਾਂ ਦੇ ਵੱਲੋਂ ਇੱਕ ਘਰ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਇਹਨਾਂ ਦਾ ਧਿਆਨ ਸੀਸੀਟੀਵੀ ਕੈਮਰਿਆਂ ਤੇ ਪੈ ਜਾਂਦਾ ਹੈ। ਤੇ ਜਦੋਂ ਇਹਨਾਂ ਦਾ ਧਿਆਨ ਅਚਾਨਕ ਸੀਸੀਟੀਵੀ ਕੈਮਰਿਆਂ ਤੇ ਪੈਂਦਾ ਹੈ ਤਾਂ ਤਿੰਨੇ ਚੋਰ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਕਿ ਭਰਾਵਾ, ਇੱਥੇ ਤਾਂ ਸੀਸੀਟੀਵੀ ਲੱਗੇ ਹੋਏ ਨੇ। ਫਿਰ ਆਪਸ ਦੇ ਵਿੱਚ ਗੱਲਬਾਤ ਕਰਦੇ ਇਹ ਅਚਾਨਕ ਤਿੰਨੋਂ ਭੱਜ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿੰਨੇ ਚੋਰ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ। ਜਦੋਂ ਇਹਨਾਂ ਦਾ ਧਿਆਨ ਸੀਸੀਟੀਵੀ ਕੈਮਰਿਆਂ ਤੇ ਪੈਂਦਾ ਹੈ ਤੇ ਕਿਸੇ ਹੋਰ ਛੁਪਣਗਾਹ ਵੱਲ ਭੱਜਦੇ ਹੋਏ ਇਹ ਨਜ਼ਰ ਆਉਂਦੇ ਨੇ। ਤਾਂ ਦੱਸ ਦਈਏ ਕਿ ਪਿਛਲੇ ਮਹੀਨੇ ਸ਼ਹਿਰ ਦੇ ਵਿੱਚ, ਮਾਨਸਾ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ। ਪੁਲਿਸ ਦੇ ਵੱਲੋਂ ਵੀ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇੱਕ ਮਾਮਲਾ ਪੁਲਿਸ ਦੇ ਵੱਲੋਂ ਸੁਲਝਾ ਵੀ ਲਿਆ ਗਿਆ ਸੀ, ਪਰ ਫਿਰ ਵੀ ਚੋਰਾਂ ਲੁਟੇਰਿਆਂ ਦਾ ਆਤੰਕ ਜਿਹੜਾ ਆ ਉਹ ਸੂਬੇ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਕਿਉਂਕਿ ਰੋਜ਼ ਨਵੀਂ ਘਟਨਾ, ਕੋਈ ਵੱਡੀ ਵਾਰਦਾਤ ਜਿਹੜੀ ਆ ਨਿਕਲ ਕੇ ਸਾਹਮਣੇ ਆਉਂਦੀ ਆ। ਤੇ ਹੁਣ ਇਹ ਨਵੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਨਸਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਰ ਰਾਤ ਦਬੇ ਦਬੇ ਪੈਰੀ ਇਹ ਚੋਰ ਜਿਹੜੇ ਨੇ ਇੱਕ ਗਲੀ ਦੇ ਵਿੱਚ ਆਉਂਦੇ ਨੇ, ਇੱਕ ਘਰ 'ਚ ਦਾਖਲ ਹੋਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਹੱਥਾਂ ਦੇ ਵਿੱਚ ਇਹਨਾਂ ਦੇ ਹਥਿਆਰ ਵੀ ਦੇਖੇ ਜਾ ਸਕਦੇ ਨੇ। ਤੇ ਜਦੋਂ ਇਹਨਾਂ ਦਾ ਧਿਆਨ ਸੀਸੀਟੀਵੀ ਕੈਮਰਿਆਂ ਤੇ ਪੈਂਦਾ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਤਿੰਨੋਂ ਚੋਰ ਭੱਜ ਜਾਂਦੇ ਨੇ। ਤਾਂ ਲਗਾਤਾਰ ਸੂਬੇ ਦੇ ਵਿੱਚ ਚੋਰਾਂ ਦੇ ਵੱਲੋਂ, ਲੁਟੇਰਿਆਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾ ਰਹੀ ਹੈ। ਤਾਂ ਮਾਨਸਾ ਸ਼ਹਿਰ ਦੇ ਵਿੱਚ ਵੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਕਿਉਂਕਿ ਮਾਨਸਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹੁਣ ਇਹ ਨਵੀਆਂ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਤਹਿਤ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਨਕਾਬਪੋਸ਼ ਚੋਰ ਇੱਕ ਗਲੀ ਦੇ ਵਿੱਚ ਆਉਂਦੇ ਨੇ ਦਬੇ ਦਬੇ ਪੈਰੀ, ਦੇਰ ਰਾਤ ਹੱਥਾਂ ਦੇ ਵਿੱਚ ਹਥਿਆਰ ਫੜ ਕੇ ਤੇ ਇੱਕ ਘਰ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਦੋਂ ਸੀਸੀਟੀਵੀ ਕੈਮਰਿਆਂ ਵੱਲ ਇਹਨਾਂ ਦਾ ਧਿਆਨ ਜਾਂਦਾ ਆ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਚੋਰ ਭੱਜ ਜਾਂਦੇ ਨੇ।
ਮਾਨਸਾ ਦੇ ਵਿੱਚ ਜਿਹੜਾ ਚੋਰਾਂ ਵੱਲੋਂ ਦਿਨੋਂ ਦਿਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਕੱਲੀ ਮਾਨਸਾ ਨਹੀਂ, ਪੂਰੇ punjab ਦਾ ਹੀ ਬੁਰਾ ਹਾਲ ਆ। ਜਿਹੜੀ ਇੱਥੋਂ ਦੀ ਸੱਤਾਧਾਰੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਉਹਨਾਂ ਨੇ ਆਪਦੀ ਜਿਹੜੀ ਲਾ ਐਂਡ ਵਿਵਸਥਾ ਗੀ ਉਹ ਪੂਰੀ ਤਰ੍ਹਾਂ ਖੋਖਲੀ ਹੋ ਚੁੱਕੀ ਹੈ। ਸਰਕਾਰ ਦਾ ਧਿਆਨ ਸਿਰਫ ਗੁੰਡਾਗਰਦੀ ਨੂੰ ਉਤਸ਼ਾਹ ਕਰਨ ਵਾਸਤੇ ਤੇ ਜਾਂ ਆਪਦੇ ਜਿਹੜੀਆਂ ਪੈਸੇ, ਜਿਹੜੇ ਇਹਨਾਂ ਦੇ ਲੀਡਰ ਨੇ ਜਾਂ ਇਹਨਾਂ ਦੇ ਮੰਤਰੀ ਸੰਤਰੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਲਾ ਐਂਡ ਜਿਹੜੀ ਦੀ ਵਿਵਸਥਾ ਗੀ ਉਹਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਇੱਥੋਂ ਦੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਸਕੂਟਰ ਵਾਲੀਆਂ ਗੱਡੀਆਂ ਇਹਨਾਂ ਨੂੰ ਦੇ ਰੱਖੀਆਂ ਨੇ, ਉਹ ਚੋਰ ਚਪੱਟਿਆਂ ਨੂੰ, ਨਸ਼ੇੜੀਆਂ ਨੂੰ ਚੁਕੰਨਾ ਕਰ ਦਿੰਦੇ ਨੇ ਪਹਿਲਾਂ ਹਾਰਨ ਵਜਾ ਕੇ ਵੀ ਅਸੀਂ ਆ ਗਏ ਭਾਈ, ਸਾਡਾ ਹਿੱਸਾ ਰੱਖਿਓ ਸਾਈਡ ਤੇ, ਤੇ ਤੁਸੀਂ ਮਾੜਾ ਜਿਹਾ ਹੁਣ ਆਪਦਾ ਬਚਾਅ ਕਰੋ। ਇਸੇ ਸਿਸਟਮ ਤੇ ਲੱਗੇ ਹੋਏ ਨੇ। ਪੂਰੀ ਦੀ ਪੂਰਾ ਜਿਹੜੀ ਲਾ ਵਿਵਸਥਾ ਉਹ ਫੇਲ ਆ, ਇੱਥੋਂ ਦਾ ਪ੍ਰਸ਼ਾਸਨ ਫੇਲ ਆ, ਇੱਥੋਂ ਦੀ ਜਿਹੜਾ ਸਾਰਾ ਪ੍ਰਸ਼ਾਸਨ ਆ ਜਾਂ ਸਿਵਲ ਪ੍ਰਸ਼ਾਸਨ ਆ, ਉਹ ਸਿਰਫ ਤੇ ਸਿਰਫ ਪੈਸੇ ਨੂੰ ਗੰਢਾ ਦੇਣ ਤੇ ਲੱਗਾ ਹੋਇਆ। ਸਰਕਾਰ ਨਸ਼ਾ ਜਿਹੜਾ ਜੱਗਿਆ ਪੂਰਾ ਨਸ਼ੇ ਦਾ ਬੋਲਬਾਲਾ, ਨਸ਼ੇੜੀ ਦਿਨ ਦਿਹਾੜੇ ਸਾਡੀਆਂ ਧੀਆਂ ਭੈਣਾਂ ਤੋਂ ਬੈਗ ਖੋਹ ਕੇ ਲੈ ਕੇ ਜਾਂਦੇ ਆ, ਮੋਬਾਈਲ ਖੋਹ ਕੇ ਲੈ ਕੇ ਜਾਂਦੇ ਆ। ਇੱਥੋਂ ਦੇ ਪ੍ਰਸ਼ਾਸਨ ਦਾ ਕਿਸੇ ਗੱਲ ਵੱਲ ਕੋਈ ਧਿਆਨ ਨਹੀਂ।